ਭੋਜਨ ਸੰਬੰਧੀ ਕੁਝ ਜ਼ਰੂਰੀ ਗੱਲਾਂ ਜੋ ਕਿ ਬਹੁਤ ਹੀ ਘੱਟ ਲੋਕਾਂ ਨੂੰ ਪਤਾ ਨੇ। ਨੰਬਰ ਇੱਕ, ਜੇਕਰ ਤੁਸੀਂ ਰੋਟੀ ਨੂੰ ਵਧੇਰੇ ਸਮੇਂ ਲਈ ਤਾਜ਼ਾ ਰੱਖਣਾ ਚਾਹੁੰਦੇ ਹੋ ਤਾਂ ਰੋਟੀ ਵਾਲੇ ਡੱਬੇ ਦੇ ਵਿੱਚ ਇੱਕ ਟੁਕੜਾ ਅਦਰਕ ਦਾ ਰੱਖ ਦੇਵੋ, ਜਿਸ ਨਾਲ ਰੋਟੀ ਵਧੇਰੇ ਸਮੇਂ ਲਈ ਤਾਜ਼ੀ ਰਹੇਗੀ। ਨੰਬਰ ਦੋ, ਜੇਕਰ ਤੁਹਾਡੀ ਸਬਜ਼ੀ ਜਲ ਗਈ ਹੈ ਤਾਂ ਉਸ ਦੇ ਵਿੱਚ ਦੋ ਚਮਚੇ ਦਹੀਂ ਮਿਲਾ ਦਿਓ, ਜਿਸ ਨਾਲ ਜਲੀ ਹੋਈ ਸਬਜ਼ੀ ਦਾ ਸਵਾਦ ਨਹੀਂ ਆਵੇਗਾ। ਨੰਬਰ ਤਿੰਨ, ਖੀਰ ਬਣਾਉਂਦੇ ਸਮੇਂ ਚੀਨੀ ਹਮੇਸ਼ਾ ਸਭ ਤੋਂ ਬਾਅਦ ਵਿੱਚ ਹੀ ਪਾਉਣੀ ਚਾਹੀਦੀ ਹੈ, ਇਸ ਨਾਲ ਚੌਲ ਥੋੜ੍ਹੇ ਚੰਗੀ ਤਰ੍ਹਾਂ ਪੱਕ ਜਾਂਦੇ ਹਨ। ਨੰਬਰ ਚਾਰ, ਜੇਕਰ ਤੁਸੀਂ ਮਿਰਚਾਂ ਨੂੰ ਕੱਟ ਰਹੇ ਹੋ ਤਾਂ ਹੱਥਾਂ ਉੱਤੇ ਸਬਜ਼ੀ ਵਾਲਾ ਆਇਲ ਲਗਾ ਲਓ, ਜਿਸ ਨਾਲ ਤੁਹਾਡੇ ਹੱਥਾਂ ਉੱਤੇ ਜਲਨ ਨਹੀਂ ਹੋਵੇਗੀ। ਨੰਬਰ ਪੰਜ, ਜੇਕਰ ਤੁਸੀਂ ਆਪਣੇ ਬਦਾਮਾਂ ਨੂੰ ਛਿੱਲਣਾ ਚਾਹੁੰਦੇ ਹੋ ਤਾਂ ਤੁਸੀਂ ਉਸ ਦੇ ਵਿੱਚ ਥੋੜ੍ਹਾ ਟਾਈਮ ਕੋਸਾ ਪਾਣੀ ਪਾ ਕੇ ਉਸ ਨੂੰ ਛੱਡ ਦੇਵੋ, ਇਸ ਨਾਲ ਬਦਾਮਾਂ ਦੇ ਛਿਲਕੇ ਆਪਣੇ ਆਪ ਉਤਰ ਜਾਣਗੇ। ਨੰਬਰ ਛੇ, ਆਟਾ ਗੁੰਨਣ ਟਾਈਮ ਤੁਸੀਂ ਉਸ ਨੂੰ ਦੁੱਧ ਨਾਲ ਗੁੰਨ ਕੇ ਦੇਖੋ ਤਾਂ ਤੁਹਾਡੀ ਰੋਟੀ ਹੈ ਜਿਹੜੀ ਉਹ ਬਹੁਤ ਹੀ ਸੋਫਟ ਬਣੇਗੀ। ਨੰਬਰ ਸੱਤ, ਜੇਕਰ ਤੁਸੀਂ ਆਲੂਆਂ ਨੂੰ ਉਬਾਲਣਾ ਚਾਹੁੰਦੇ ਹੋ ਤਾਂ ਉਸ ਦੇ ਵਿੱਚ ਥੋੜ੍ਹਾ ਜਿਹਾ ਨਮਕ ਪਾ ਦਿਓ, ਜਿਸ ਨਾਲ ਤੁਹਾਡਾ ਬਰਤਨ ਆ ਜਿਹੜਾ ਉਹ ਕਾਲਾ ਨਹੀਂ ਪਵੇਗਾ ਅਤੇ ਆਲੂ ਵੀ ਜਲਦੀ ਉਬਲ ਜਾਣਗੇ। ਨੰਬਰ ਅੱਠ, ਜੇਕਰ ਤੁਸੀਂ ਅੰਬਾਂ ਨੂੰ ਖਾਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਲੈ ਕੇ ਆਉਣ ਤੋਂ ਬਾਅਦ ਥੋੜ੍ਹਾ ਟਾਈਮ ਫਰੈਸ਼ ਪਾਣੀ ਦੇ ਵਿੱਚ ਪਾ ਕੇ ਰੱਖ ਦੇਵੋ, ਜਿਸ ਨਾਲ ਤੁਹਾਡੇ ਜਿਹੜੇ ਅੰਬ ਨੇ ਉਹ ਫਰੈਸ਼ ਹੋਣਗੇ ਅਤੇ ਉਹਨਾਂ ਦੇ ਵਿੱਚ ਕੈਮੀਕਲ ਵੀ ਖਤਮ ਹੋ ਜਾਵੇਗਾ। ਇਸੇ ਤਰ੍ਹਾਂ ਦੇ ਹੋਰ ਹੈਲਦੀ ਟਿਪਸ ਅਤੇ ਵੈਜੀਟੇਬਲ ਨਾਲ ਸੰਬੰਧਿਤ ਟਿਪਸ ਜਾਣਨ ਲਈ ਮੇਰੇ ਪੇਜ ਨੂੰ ਫੋਲੋ ਕਰ ਲਓ।